Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar ਚੈਨਲ ਵਿੱਚ ਆਪ ਜੀ ਦਾ ਸਵਾਗਤ ਹੈ। ਚਿੰਤਾ ਚਿਖਾ ਬਰਾਬਰੀ ਦੋਨੋਂ ਏਕ ਸਮਾਨ, ਚਿਖਾ ਤੋਂ ਜਲ ਕੇ ਬੁਝ ਗਈ ਚਿੰਤਾ ਅਮਨ ਅਮਾਨ। ਆਯੁਰਵੇਦ ਅਨੁਸਾਰ ਚਿੰਤਾ ਦਾ ਵਾਸਾ ਮਨ ਵਿੱਚ ਹੁੰਦਾ ਹੈ। ਚਿੰਤਾ ਦੇ ਪੈਦਾ ਹੋਣ ਨਾਲ ਮਨ, ਚਿੱਤ ਅਤੇ ਬੁੱਧੀ ਵਿਗੜ ਕੇ ਤਿੰਨੋਂ ਦੋਸ਼ ਵਾਤ, ਪਿੱਤ ਅਤੇ ਕਫ ਵਿਗੜ ਜਾਂਦੇ ਹਨ। ਇਨਸਾਨ ਰੋਗੀ ਹੋ ਜਾਂਦਾ ਹੈ ਅਤੇ ਕੰਮਕਾਰ ਕਰਨ ਵੱਲੋਂ ਨਿਕੰਮਾ ਹੋ ਜਾਂਦਾ ਹੈ। ਉਸ ਨੂੰ ਸੰਸਾਰ ਦੁੱਖ ਰੂਪ ਭਾਸਦਾ ਹੈ। ਚਿੰਤਾ ਕਰਨੀ ਮਨੁੱਖ ਦੀ ਮੂਰਖਤਾ ਹੈ, ਕਿਉਂਕਿ ਜੋ ਵੀ ਜੀਵ ਦੀ ਪ੍ਰਾਲਬਧ ਹੈ ਸੋ ਵਿਧਾਤਾ ਨੇ ਜਨਮ ਕਾਲ ਦੇ ਸਮੇਂ ਹੀ ਲਿਖ ਦਿੱਤੀ ਹੈ। ਜਨਮ ਕਾਲ ਤੋਂ ਲੈ ਕੇ ਮਰਨ ਤੱਕ ਜੋ ਸੁੱਖ ਦੁੱਖ ਮਿਲ ਰਹੇ ਹਨ, ਇਹ ਸਾਡੇ ਪੂਰਬਲੇ ਕਰਮਾਂ ਦਾ ਹੀ ਫਲ ਹੈ। ਇਸ ਲਈ ਚਿੰਤਾ ਕਰਨੀ ਵਿਅਰਥ ਹੈ। ਜੋ ਚਿੰਤਾ ਹੈ ਇਹ ਤਪਦਿਕ ਭਾਵ ਟੀਬੀ ਦੀ ਬਿਮਾਰੀ ਦੀ ਤਰ੍ਹਾਂ ਹੈ ਅਤੇ ਇਹ ਚਿੰਤਾ ਜੋਕਾਂ ਵਾਂਗ ਸਰੀਰ ਦੇ ਲਹੂ ਨੂੰ ਚੂਸਦੀ ਹੈ ਅਤੇ ਸਰੀਰ ਨੂੰ ਸੁਕਾ ਦਿੰਦੀ ਹੈ, ਭਾਵ ਕਮਜ਼ੋਰ ਕਰ ਦਿੰਦੀ ਹੈ। ਇਸ ਲਈ ਚਿੰਤਾ ਨੂੰ ਨਾਸ਼ ਕਰਨ ਦਾ ਜਲਦੀ ਉਪਾਅ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਇੱਕ ਤਾਪ ਦਾ ਜਲਦੀ ਉਪਾਅ ਕੀਤਾ ਜਾਵੇ ਤਾਂ ਬਿਮਾਰੀ ਦਾ ਨਾਸ਼ ਹੋ ਜਾਂਦਾ ਹੈ। ਜੇਕਰ ਟੀਬੀ ਦਾ ਇਲਾਜ ਜਲਦੀ ਨਾ ਹੋਵੇ ਤਾਂ ਅਖੀਰਲੇ ਦਰਜੇ ਤੇ ਪਹੁੰਚ ਜਾਂਦਾ ਹੈ, ਭਾਵ ਪੁਰਾਣਾ ਤਪਦਿਕ ਹੋ ਜਾਂਦਾ ਹੈ। ਫਿਰ ਕੋਈ ਵੀ ਦਵਾਈ ਆਪਣਾ ਅਸਰ ਨਹੀਂ ਕਰਦੀ, ਅਖੀਰ ਸਰੀਰ ਦੀ ਸਮਾਪਤੀ ਹੋ ਜਾਂਦੀ ਹੈ। ਇਸੇ ਤਰ੍ਹਾਂ ਚਿੰਤਾ ਰੂਪੀ ਬਿਮਾਰੀ ਵੀ ਤਪਦਿਕ ਰੋਗ ਦੀ ਨਿਆਈਂ ਹੈ। ਚਿੰਤਾ ਕਰਨ ਵਾਲਾ ਮਨੁੱਖ ਆਪਣੇ ਸਰੀਰ ਦੀ ਆਪ ਖੁਦਕੁਸ਼ੀ ਕਰ ਲੈਂਦਾ ਹੈ, ਭਾਵ ਆਪਣੇ ਸਰੀਰ ਦਾ ਆਪ ਆਤਮਘਾਤੀ ਬਣਦਾ ਹੈ। ਸਾਡੀ ਅੱਜ ਦੀ ਇੱਕ ਐਸੇ ਹੀ ਸਿੱਖ ਦੀ ਸਾਖੀ ਜੋ ਕਿ ਆਪਣੇ ਪਰਿਵਾਰ ਨੂੰ ਲੈ ਕੇ ਗਹਿਰੀਆਂ ਸੋਚਾਂ ਚਿੰਤਾਵਾਂ ਵਿੱਚ ਸੀ ਅਤੇ ਕਿਸ ਤਰ੍ਹਾਂ ਗੁਰੂ ਜੀ ਨੇ ਉਸ ਨੂੰ ਇਹਨਾਂ ਚਿੰਤਾਵਾਂ ਫਿਕਰਾਂ ਤੋਂ ਦੂਰ ਕੀਤਾ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਇੱਕ ਸਿੱਖ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਅਨੰਦਪੁਰ ਸਾਹਿਬ ਆਇਆ। ਕੁਝ ਦਿਨ ਰੁਕਣ ਉਪਰੰਤ ਗੁਰੂ ਸਾਹਿਬ ਤੋਂ ਜਾਣ ਦੀ ਆਗਿਆ ਮੰਗੀ। ਗੁਰੂ ਸਾਹਿਬ ਜੀ ਨੇ ਕਿਹਾ, ਕੁਝ ਦਿਨ ਹੋਰ ਠਹਿਰੋ, ਹਲੇ ਨਹੀਂ ਜਾਣਾ। ਅੱਗੋਂ ਸਿੱਖ ਨੇ ਜਵਾਬ ਦਿੱਤਾ ਕਿ ਗੁਰੂ ਸਾਹਿਬ ਜੀ, ਘਰ ਵਿੱਚ ਕਿਰਤ ਕਰਨ ਵਾਲਾ ਇਕੱਲਾ ਮੈਂ ਹੀ ਹਾਂ, ਕਮਾਈ ਕਰਕੇ ਘਰ ਵੀ ਪਾਲਣਾ ਹੈ, ਹੋਰ ਦਿਨ ਰਹਿਣਾ ਬੜਾ ਔਖਾ ਹੈ, ਕਿਉਂਕਿ ਜੇ ਮੈਂ ਕਿਰਤ ਨਾ ਕੀਤੀ ਤਾਂ ਮੇਰੇ ਪਰਿਵਾਰ ਦਾ ਪਾਲਣ ਪੋਸ਼ਣ ਕੌਣ ਕਰੇਗਾ? ਗੁਰੂ ਸਾਹਿਬ ਨੇ ਫਰਮਾਇਆ, ਭਾਈ ਗੁਰਸਿੱਖਾ, ਰਹਿਰਾਸ ਸਾਹਿਬ ਦੀ ਬਾਣੀ ਤਾਂ ਪੜ੍ਹਦਾ ਹੈ? ਤਾਂ ਸਿੱਖ ਨੇ ਕਿਹਾ, ਕਦੀ ਕਦੀ। ਗੁਰੂ ਸਾਹਿਬ ਨੇ ਫਰਮਾਇਆ, ਕੀ ਤੂੰ ਇਹ ਨਹੀਂ ਪੜ੍ਹਿਆ? ਕਾਹੇ ਰੇ ਮਨ ਚਿਤਵੈ ਉਦਮ ਜਾ ਆਹਰ ਹਰ ਜੀਉ ਕਰਿਆ, ਸੈਲ ਪੱਥਰ ਮੈਂ ਜੰਤ ਉਪਾਏ, ਤਾਕਾ ਰਿਜ਼ਕ ਆਗੈ ਕਰ ਧਰਿਆ।
ਭਾਵ ਕਿ ਹੇ ਮਨ, ਤੂੰ ਕਿਉਂ ਸੋਚਾਂ ਫਿਕਰਾਂ ਕਰਦਾ ਹੈ, ਜਦ ਕਿ ਸਾਰੇ ਜੀਵਾਂ ਦਾ ਆਹਾਰ ਪ੍ਰਭੂ ਨੇ ਆਪ ਤਿਆਰ ਕੀਤਾ ਹੈ। ਸੈਲ ਪੱਥਰਾਂ ਵਿੱਚ ਵੀ ਜੰਤ ਉਪਾ ਕੇ ਉਹਨਾਂ ਨੂੰ ਪੱਥਰਾਂ ਵਿੱਚ ਹੀ ਦਿੱਤਾ ਹੈ, ਫਿਰ ਤੂੰ ਕਿਉਂ ਪਿਆ ਸੋਚਦਾ ਹੈ, ਕਿਉਂ ਚਿੰਤਾ ਕਰਦਾ ਹੈ ਕਿ ਮੇਰਾ ਪਰਿਵਾਰ ਮੈਂ ਹੀ ਪਾਲਦਾ ਹਾਂ, ਜਦ ਕਿ ਸਭ ਦੀ ਪਾਲਣਾ ਕਰਨ ਵਾਲਾ ਅਕਾਲ ਪੁਰਖ ਆਪ ਹੈ। ਸਿੱਖ ਨੇ ਜਵਾਬ ਦਿੱਤਾ, ਫਿਰ ਵੀ ਗੁਰੂ ਜੀ, ਕੁਝ ਤਾਂ ਆਪ ਨੂੰ ਵੀ ਕਰਨਾ ਪੈਂਦਾ ਹੈ। ਗੁਰੂ ਸਾਹਿਬ ਨੇ ਫਰਮਾਇਆ, ਕਰਨਾ ਤਾਂ ਪੈਂਦਾ ਹੈ, ਪਰ ਫਲ ਵਾਹਿਗੁਰੂ ਦੇ ਹੱਥ ਹੁੰਦਾ ਹੈ। ਪਰ ਸਿੱਖ ਜਿੱਦ ਤੇ ਅੜਿਆ ਰਿਹਾ। ਗੁਰੂ ਸਾਹਿਬ ਨੇ ਕਿਹਾ, ਅੱਛਾ ਭਾਈ, ਜੇ ਤੂੰ ਜਾਣਾ ਹੀ ਹੈ ਤਾਂ ਇੱਕ ਕੰਮ ਕਰ ਜਾਂਦਾ, ਸਾਡਾ ਇਹ ਸੰਦੇਸ਼ ਉਸ ਰਾਜੇ ਨੂੰ ਪਕੜਾ ਜਾਵੀਂ, ਪਰ ਆਪ ਖੋਲ ਕੇ ਨਾ ਵੇਖੀਂ। ਸਿੱਖ ਸੰਦੇਸ਼ ਲੈ ਕੇ ਚੱਲ ਪਿਆ ਅਤੇ ਜਦੋਂ ਉਸਨੇ ਉਸ ਰਾਜੇ ਨੂੰ ਜਾ ਕੇ ਗੁਰੂ ਸਾਹਿਬ ਦਾ ਉਹ ਸੰਦੇਸ਼ ਪਕੜਾਇਆ ਤਾਂ ਰਾਜੇ ਨੇ ਸਿੱਖ ਨੂੰ ਮਹਿਲਾਂ ਅੰਦਰ ਬੁਲਾ ਕੇ ਆਓ ਭਗਤ ਕੀਤੀ ਅਤੇ ਭੇਜੇ ਸੰਦੇਸ਼ ਬਾਰੇ ਦੱਸਿਆ ਕਿ ਗੁਰੂ ਸਾਹਿਬ ਨੇ ਹੁਕਮ ਕੀਤਾ ਹੈ ਕਿ ਇਹ ਸਾਡਾ ਸਿੱਖ ਹੈ, ਇਸ ਨੂੰ ਛੇ ਮਹੀਨੇ ਆਪਣੇ ਕੋਲ ਰੱਖ ਕੇ ਇਸ ਦੀ ਸੇਵਾ ਕਰੋ। ਇਹ ਸੁਣ ਕੇ ਸਿੱਖ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਅਤੇ ਲੱਗਾ ਆਪਣੇ ਪਰਿਵਾਰ ਦੀ ਚਿੰਤਾ ਫਿਕਰ ਕਰਨ। ਦੂਸਰੇ ਪਾਸੇ ਪਰਿਵਾਰ ਦੇ ਸਿੱਖ ਨੇ ਮਿੱਥੇ ਹੋਏ ਸਮੇਂ ਤੱਕ ਆਪਣੇ ਮੁਖੀ ਨੂੰ ਉਡੀਕਿਆ, ਪਰ ਜਦੋਂ ਉਹ ਨਾ ਆਇਆ ਤਾਂ ਉਹਨਾਂ ਨੇ ਸਮਝਿਆ ਕਿ ਡਾਕੂਆਂ ਦੁਆਰਾ ਸ਼ਾਇਦ ਉਹ ਮਰ ਗਿਆ ਹੋਵੇਗਾ। ਕੁਝ ਕੁ ਮਹੀਨੇ ਤਾਂ ਉਸ ਪਰਿਵਾਰ ਨੇ ਪਿੰਡ ਵੱਲੋਂ ਹੀ ਰਾਸ਼ਨ ਪਾਣੀ ਦੀ ਕੀਤੀ ਮਦਦ ਨਾਲ ਦਿਨ ਗੁਜ਼ਾਰੇ। ਉਸ ਤੋਂ ਬਾਅਦ ਸਿੱਖ ਦੀ ਪਤਨੀ ਅਤੇ ਬੇਟੀ ਮਜ਼ਦੂਰੀ ਕਰਨ ਲੱਗ ਪਏ। ਇੱਕ ਦਿਨ ਸੇਠ ਦੀ ਛੱਤ ਛਿੰਬਣ ਲਈ ਮਿੱਟੀ ਪੁੱਟ ਰਹੇ ਸਨ ਤਾਂ ਮਿੱਟੀ ਵਿੱਚੋਂ ਇੱਕ ਗਾਗਰ ਸੋਨੇ ਦੀਆਂ ਮੋਹਰਾਂ ਦੀ ਨਿਕਲੀ, ਜਿਸ ਨੂੰ ਦੋਵੇਂ ਮਾਵਾਂ ਧੀਆਂ ਛੁਪਾ ਕੇ ਆਪਣੇ ਘਰ ਲੈ ਗਈਆਂ। ਛੇ ਮਹੀਨੇ ਬਾਅਦ ਜਦੋਂ ਰਾਜੇ ਨੇ ਸਿੱਖ ਨੂੰ ਵਿਦਾ ਕੀਤਾ, ਤੁਰਿਆ ਆਉਂਦਾ ਵੀ ਸਿੱਖ ਇਹਨਾਂ ਚਿੰਤਾਵਾਂ ਵਿੱਚ ਸੀ ਕਿ ਮੇਰੇ ਪਰਿਵਾਰ ਦਾ ਮੇਰੇ ਪਿੱਛੋਂ ਕੀ ਬਣਿਆ ਹੋਏਗਾ, ਭੁੱਖ ਨਾਲ ਤਾਂ ਮਰ ਖੱਪ ਹੀ ਨਾ ਗਏ ਹੋਣ। ਅਨੇਕਾਂ ਤਰ੍ਹਾਂ ਦੀਆਂ ਸੋਚਾਂ ਚਿੰਤਾਵਾਂ ਕਰਦਾ ਹੋਇਆ ਜਦੋਂ ਉਹ ਘਰ ਕੋਲ ਪੁੱਜਾ ਤਾਂ ਕੀ ਦੇਖਦਾ ਹੈ, ਜਿੱਥੇ ਉਸ ਦਾ ਸਧਾਰਨ ਜਿਹਾ ਘਰ ਸੀ ਉਸ ਜਗ੍ਹਾ ਤੇ ਵੱਡਾ ਮਹਿਲ ਬਣਿਆ ਹੋਇਆ ਹੈ। ਇਸ ਸਿੱਖ ਨੇ ਸੋਚਿਆ ਕਿ ਕਿਸੇ ਸੇਠ ਨੇ ਮੇਰੀ ਜਗ੍ਹਾ ਤੇ ਕਬਜ਼ਾ ਕਰ ਲਿਆ ਹੈ ਅਤੇ ਮੇਰੇ ਪਰਿਵਾਰ ਨੂੰ ਇੱਥੋਂ ਕੱਢ ਦਿੱਤਾ ਹੈ। ਜਦ ਥੋੜਾ ਹੋਰ ਅੱਗੇ ਹੋਇਆ ਤਾਂ ਕੀ ਦੇਖਦਾ ਹੈ, ਇਸ ਦਾ ਛੋਟਾ ਪੁੱਤਰ ਗੇਟ ਵਿੱਚ ਖੜਾ ਹੈ। ਸਿੱਖ ਬੜਾ ਹੈਰਾਨ ਹੋਇਆ। ਦੂਜੇ ਪਾਸੇ ਬੱਚਾ ਆਪਣੇ ਬਾਪ ਨੂੰ ਦੇਖ ਕੇ ਅੰਦਰ ਨੂੰ ਭੱਜਾ ਅਤੇ ਮਾਂ ਨੂੰ ਆਵਾਜ਼ ਦਿੱਤੀ ਕਿ ਮਾਂ, ਬਾਪੂ ਆ ਗਿਆ ਹੈ, ਹੁਣ ਆਪਾਂ ਫੇਰ ਭੁੱਖੇ ਮਰਾਂਗੇ। ਇਹ ਸੁਣ ਕੇ ਸਿੱਖ ਨੂੰ ਬੜਾ ਪਛਤਾਵਾ ਹੋਇਆ ਕਿ ਉਸਨੇ ਗੁਰੂ ਸਾਹਿਬ ਦਾ ਹੁਕਮ ਮੰਨਣ ਦੀ ਜਗ੍ਹਾ ਆਪਣੀ ਹੀ ਜਿੱਦ ਕੀਤੀ ਅਤੇ ਆਪਣੇ ਆਪ ਨੂੰ ਹੀ ਕਰਤਾ ਸਮਝਦਾ ਰਿਹਾ, ਜਦ ਕਿ ਕਰਨ ਵਾਲਾ ਤਾਂ ਉਹ ਪ੍ਰਭੂ ਆਪ ਹੀ ਹੈ।
ਇਸ ਸਾਖੀ ਤੋਂ ਤਾਂ ਆਪਣੇ ਲਈ ਵੀ ਸਿੱਧ ਹੈ ਕਿ ਰਿਜ਼ਕ ਤਾਂ ਉਹ ਪਰਮਾਤਮਾ ਸਾਡੇ ਜਨਮ ਤੋਂ ਪਹਿਲਾਂ ਹੀ ਬਣਾ ਦਿੰਦਾ ਹੈ। ਇਸ ਲਈ ਰਿਜ਼ਕ ਦੀ ਚਿੰਤਾ ਨਹੀਂ ਕਰਨੀ ਚਾਹੀਦੀ। ਨਾ ਕਰ ਚਿੰਤ ਚਿੰਤਾ ਹੈ ਕਰਤੇ, ਜੋ ਦੇਵੈ ਜੀਆ ਜਲ ਥਲ ਸਭ ਤੇ। ਰੋਜੀ ਤਾਂ ਉਹ ਨਾਸਕਾਂ ਨੂੰ ਵੀ ਦਿੰਦਾ ਹੈ, ਕਿਸੇ ਦੇ ਮਾੜੇ ਕਰਮਾਂ ਕਰਕੇ ਉਸ ਦੀ ਰੋਜੀ ਨਹੀਂ ਖੋਹੰਦਾ, ਸਗੋਂ ਦਿੰਦਾ ਹੀ ਰਹਿੰਦਾ ਹੈ। ਰੋਜੀ ਹੋਵੇ ਜਾਂ ਕਿਸੇ ਹੋਰ ਤਰ੍ਹਾਂ ਦੀ ਚਿੰਤਾ ਹੋਵੇ, ਇਸ ਨੂੰ ਦੂਰ ਕਰਨਾ ਚਾਹੀਦਾ ਹੈ। ਚਿੰਤਾ ਦੂਰ ਕਰਨ ਦਾ ਉਪਾਅ ਤਾਂ ਇਹੀ ਹੈ ਕਿ ਪਵਿੱਤਰ ਧਰਤੀ ਤੇ ਚਲੇ ਜਾਣਾ, ਜਿੱਥੇ ਰਿਸ਼ੀ ਮੁਨੀ ਹਮੇਸ਼ਾ ਨਿਵਾਸ ਕਰਦੇ ਹਨ। ਭਾਵ ਸ਼੍ਰੀ ਗੰਗਾ ਜੀ ਦਾ ਕਿਨਾਰਾ ਹੋਵੇ, ਰਿਖੀਕੇਸ਼ ਤੀਰਥ ਹੋਵੇ ਜਾਂ ਵਿਰਾਗਮਾਨ ਮਹਾਤਮਾ ਤਥਾ ਸੰਤ ਜਨਾਂ ਦੀ ਸੰਗਤ ਵਿੱਚ ਰਹਿਣਾ ਅਤੇ ਉਹਨਾਂ ਦੇ ਵਿਰਾਗਮਈ ਬਚਨਾਂ ਨੂੰ ਸਰਵਣ ਕਰਨਾ ਹੋਵੇ, ਫਿਰ ਬਚਨਾਂ ਨੂੰ ਸੁਣ ਕੇ ਮੰਨਣਾ ਹੋਵੇ ਅਤੇ ਮੰਨਣਾ ਕਰ ਉਸ ਦਾ ਨਿਰਆਸਨ ਕਰਨਾ, ਇਹ ਚਿੰਤਾ ਰੂਪੀ ਬਿਮਾਰੀ ਦੇ ਸਾਧਨ ਹਨ। ਜਿਸ ਤਰ੍ਹਾਂ ਟੀਬੀ ਦੇ ਮਰੀਜ਼ ਨੂੰ ਡਾਕਟਰ ਲੋਕ ਸ਼ਿਮਲੇ ਦੇ ਪਹਾੜ ਤੇ ਭੇਜ ਦਿੰਦੇ ਹਨ, ਭਾਵ ਕੋਸਲੀ ਦੀ ਪਹਾੜੀ ਤੇ ਸੋਲਨ ਵਿਖੇ ਭੇਜ ਦਿੰਦੇ ਹਨ, ਕਿਉਂਕਿ ਪਹਾੜਾਂ ਉੱਤੇ ਚੀਲਾਂ ਦੇ ਦਰਖਤਾਂ ਦੀ ਠੰਡੀ ਠੰਡੀ ਹਵਾ ਲੱਗਣ ਕਰਕੇ ਟੀਬੀ ਦਾ ਰੋਗ ਨਿਵਰਤ ਹੋ ਜਾਂਦਾ ਹੈ। ਉਸੇ ਤਰ੍ਹਾਂ ਚਿੰਤਾ ਕਰਨ ਵਾਲੇ ਇਨਸਾਨ ਨੂੰ ਸ਼ੁਭ ਅਸਥਾਨ ਤੇ ਜਾਣ ਲਈ ਅਤੇ ਵਿਰਾਗਮਨ ਮਹਾਤਮਾ ਦੀ ਸੰਗਤ ਕਰਨ ਨਾਲ ਅਤੇ ਭਗਵਾਨ ਦੀ ਭਗਤੀ ਕਰਨ ਨਾਲ ਅਤੇ ਆਪਣੀ ਪ੍ਰਾਲਬਧ ਉੱਤੇ ਭਰੋਸਾ ਕਰਨ ਨਾਲ ਚਿੰਤਾ ਰੂਪੀ ਰੋਗ ਦੂਰ ਹੋ ਜਾਂਦਾ ਹੈ। ਪਿਆਰੇ ਜਾਨ ਮਨੁੱਖ ਦਾ ਜਨਮ ਔਖਾ, ਐਵੇਂ ਇਸ ਨੂੰ ਨਹੀਂ ਗਵਾ ਮਿੱਤਰ। ਬੜੇ ਪੁੰਨ ਜਦ ਜੀਵ ਦੇ ਜਮਾ ਹੋਵਣ, ਮਿਲੇ ਜਨਮ ਮਨੁੱਖ ਦਾ ਹੇ ਮਿੱਤਰ। ਅੰਗ ਅੰਗ ਦੇ ਵੱਲ ਧਿਆਨ ਕਰ ਖਾਂ, ਇੱਕ ਅੰਗ ਦਾ ਮੁੱਲ ਤੇ ਪਾ ਮਿੱਤਰ। ਲੱਖ ਖਰਚਿਆਂ ਅੰਗ ਨਾ ਇੱਕ ਮਿਲਦਾ, ਭਾਵੇਂ ਪੁੱਛ ਸੁਦਾਗਰਾਂ ਜਾ ਮਿੱਤਰ। ਇੱਕ ਜਨਮ ਐਸਾ, ਦੂਜੀ ਤੰਦਰੁਸਤੀ, ਤੀਜਾ ਅਕਲ ਵੀ ਹੋਏ ਸਫਾ ਮਿੱਤਰ। ਚੌਥਾ ਇਲਮ ਨਾਲੇ ਮਿਲੇ ਨੇਕ ਮੁਹੱਬਤ, ਐਸਾ ਸਮਾਂ ਨਾ ਮਿਲੇ ਹਰ ਜਾ ਮਿੱਤਰ। ਇਸ ਬਾਤ ਦਾ ਕਦਰ ਜਿਸ ਨਹੀਂ ਜਾਤਾ, ਉਹ ਜਾਣ ਨਾ ਕਦੀ ਦਨਾ ਮਿੱਤਰ। ਪਿੱਛੇ ਵਿਸ਼ੇ ਵਿਕਾਰ ਦੇ ਰੋੜ ਬੈਠਾ, ਬੇੜਾ ਆਪਣਾ ਬੰਨੇ ਲਗਾ ਮਿੱਤਰ। ਹੀਰਾ ਜਨਮ ਮਨੁੱਖ ਦਾ ਹੱਥ ਆਇਆ, ਬਦਲੇ ਕੌਡੀਆਂ ਨਹੀਂ ਗਵਾ ਮਿੱਤਰ। ਅੱਜ ਮਿਲੇ ਅਮੁੱਲੜੇ ਸਾਸ ਲੱਖਾਂ, ਬਿਨਾਂ ਮੁੱਲਾਂ ਤੋਂ ਨਾ ਪਿਆ ਲੁਟਾ ਮਿੱਤਰ। ਮਨ ਮੈਂ ਮੇਰੀ ਜਗਤ ਵਿੱਚ ਫਾਥੋਂ, ਗਈ ਅਕਲ ਕਿੱਥੇ ਗਾਫਲਾ ਮਿੱਤਰ। ਗੁਜਰੇ ਵਕਤ ਜਾਰਾਂ ਪਿੱਛੋਂ ਮਲੇ ਤਲੀਆਂ, ਪਰ ਨਹੀਂ ਮਿਲਸੀ ਫੇਰਾ ਹੇ ਮਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।